ਕੀ ਲੱਗਦਾ ਸੀ ਤੇਰਾ?
ਮੇਰਾ ਬ੍ਰਦਰ ਹੀ ਤੇ ਇੱਥੇ ਨਸ਼ਾ ਕੋਈ ਨਹੀਂ ਬੰਦ ਕਰਦੇ। ਨਸ਼ੇ ਦੇ ਕਾਰਨ ਮੇਰੇ ਭਰਾ ਨੇ ਗਲਤ ਟੀਕਾ ਟੂਕਾ ਉਹਦੇ ਕੋਲ ਲੱਗ ਗਿਆ। ਨਸ਼ਾ ਵੇਚਣ ਵਾਲਿਆਂ ਨੂੰ ਕੋਈ ਫੜਦਾ ਨਹੀਂ, ਜਿਹੜੇ ਸਮਾਨ ਲਾਉਂਦੇ ਉਹਨਾਂ ਨੂੰ ਲਈ ਜਾਂਦੇ ਲਈ ਜਾਂਦੇ, ਜਿਹੜਾ ਮੋਢਿਆ ਉਹਨੂੰ ਕੋਈ ਕਰਦਾ ਨਹੀਂ। ਉਹਨਾਂ ਨੂੰ ਕਰਨਾ ਤੇ ਉਹਨਾਂ ਨੂੰ ਪਤਾ ਲੱਗੇ ਕਿ ਨਸ਼ਾ ਕਿੱਦਾਂ ਬੰਦ ਹੋਣਾ। ਨਸ਼ਾ ਬੰਦ ਹੋਊਗਾ ਤੇ ਨੌਜਵਾਨ ਬੱਚੇ ਜਾਣਗੇ, ਨਹੀਂ ਤਾਂ ਸਾਰੀ ਮੁਕਤੀ ਖਤਮ ਹੋਈ ਜਾਣੀ ਆ। ਸਾਡਾ ਵੀ ਸਾਨੂੰ ਵੇਖਿਆ ਨਹੀਂ ਜਾਂਦਾ ਕਲਪਦਾ ਜਿੱਦਾਂ ਉਹ ਚੱਲਿਆ। ਆਲੇ ਕੋ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਹੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ।
ਕੀ ਨਾਂ ਸੀ ਉਹਦਾ?
ਨਾ ਉਹਦਾ ਵਿਸ਼ਾਲ ਹੀ।
ਇਹਨਾਂ ਦੇ ਦੋਸ਼ ਨੇ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਆਗੂ ਜੇ ਵਾਰਡ ਦੇ, ਤੇ ਇਹਨਾਂ ਦੇ ਬਾਰੇ ਦੋਸ਼ ਨੇ ਵੀ ਇੱਥੇ ਲਗਾਤਾਰ ਜਿਹੜਾ ਨਸ਼ਾ ਵਾ
ਹਾਂਜੀ, ਹਾਂਜੀ। ਨਸ਼ਾ ਤਾਂ ਕਾਫੀ ਹੈਗਾ ਜੀ, ਨਸ਼ਾ ਤਾਂ ਕਾਫੀ ਹੈ ਬਾਦ ਸਾਹਿਬ ਵੀ ਜਿੱਥੇ ਤੱਕ ਪੁਲਿਸ ਆ, ਪੁਲਿਸ ਪਰਚੇ ਵੀ ਕਰਨ ਡਈ ਆ। ਇੱਕ ਆ ਜ਼ਮਾਨਤ ਆ, ਅਸੀਂ ਤਾਂ ਮੋਹਨ ਬਿਰਾਂ ਨੂੰ ਕਹਿੰਦੇ ਜੋ ਐਮਸੀ ਆ ਵੀ ਜ਼ਮਾਨਤੀ ਨਾ ਦੇਣ ਜਿਹੜੇ ਵੇਚਦੇ ਆ। ਬੜੀ ਅਪੀਲ ਕਰਦੇ ਆ ਕਿ ਆਪਣੀਆਂ ਜ਼ਮਾਨਤਾਂ ਨਾ ਦੇਣ ਇਹਨਾਂ ਦੀਆਂ ਜਿਹੜੇ ਫੜੇ ਜਾਂਦੇ ਆ ਵੇਚਦੇ ਮੁਲਾਜ਼ਮ ਮੁਲਜ਼ਮ ਜਿਹੜੇ ਆ। ਹੁਣ ਵੀ ਦੋ ਤਿੰਨ ਜਣਿਆਂ ਨੂੰ ਅਸੀਂ ਪਿਆਰ ਨਾਲ ਸਮਝਾਇਆ ਜਿਹੜੇ ਵੇਚਦੇ ਆ। ਉਹਨਾਂ ਨੇ ਕੀ ਕੀਤਾ, ਮੇਰੇ ਘਰ ਜਾ ਕੇ ਲਾਮਾ ਦੇ ਦਿੱਤਾ ਮੇਰੇ ਮੰਮੀ ਡੈਡੀ ਨੂੰ ਕਿ ਆਪਣੇ ਮੁੰਡੇ ਨੂੰ ਸਮਝਾਓ ਵੀ ਇਹ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾਉਂਦਾ ਆ। ਇਹ ਕਰਕੇ
ਜਿਹਨੂੰ ਜੇ ਲਾਮਾ ਦਓਗੇ ਜਾਂ ਕਹੋਗੇ ਤੇ ਫਿਰ ਅ, ਖੁਦ ਜ਼ਿੰਮੇਵਾਰ।
ਹਾਂਜੀ, ਜ਼ਿੰਮੇਵਾਰ। ਉਹ ਫਿਰ ਬਾਅਦ ਚ ਤੁਹਾਨੂੰ ਪਤਾ ਵੀ ਦੋ ਚਾਰ ਜਣੇ ਅਸੀਂ ਉੱਧਰ ਜਾਈਏ ਤੇ ਮੁੜ ਕੇ ਸਾਨੂੰ
ਭਾਵੇਂ ਲੇਡੀਜ਼ ਵੀ ਵੇਚਦੀ ਹੋਵੇ ਤਾਂ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਉਹਦੇ ਤੇ ਵੀ ਹੋਣੀ ਚਾਹੀਦੀ ਹੈ, ਅਸੀਂ ਤੇ ਇਹੋ ਮੰਗ ਕਰਦੇ ਆ।
ਨਾ ਵੇਚਣ ਉੱਤੇ ਵੀ ਕਰ ਦੋ ਲੇਡੀਜ਼ ਆ ਸਾਡੇ ਮਹੱਲੇ ਦੇ ਵਿੱਚ ਵਾਰਡ
ਮੇਰੀ ਗੱਲ ਸੁਣੋ, ਨਸ਼ਾ ਡੱਕਣ
ਮਾੜਾ ਜੀ ਬਹੁਤ ਡੱਕੀਦਾ ਆ।
ਉਹ ਡੱਕਣ ਤੇ ਨਸ਼ਾ ਘਟੇ, ਨਸ਼ਾ ਤਾਂ ਕੋਈ ਡੱਕਦਾ ਨਹੀਂ ਆ ਹੈ। ਤੇ ਵੋਟਾਂ
ਪੁਲਿਸ ਵੀ ਅੰਦਰ ਵੜ ਕੇ ਪੈਸੇ ਖੜਦੀ ਆ, ਪੁਲਿਸ ਵੀ ਉਹਨਾਂ ਕੋਲ ਪੈਸੇ ਲੈ ਜਾਂਦੀ ਤੇ ਚਲੋ।
ਜੇ ਕੋਈ ਨਸ਼ਾ ਵੇਚਦੇ ਤੇ ਵੋਟਾਂ ਲੈ ਜਾਂਦੇ ਆ।
ਕਿਸ ਤਰ੍ਹਾਂ ਹੋਈ ਡੈਥ ਜੀ?
ਮੈਂ ਨਵਦੀਪ ਸੰਗੋਤਰਾ, ਵਾਰਡ ਨੰਬਰ ਦੋ ਦਾ ਵਾਸੀ ਹਾਂ।
ਕੀ ਹੈ ਸਾਰਾ ਮਾਮਲਾ, ਕਿੱਥੋਂ ਦਾ ਵਾ?
ਇਹ ਵਾਰਡ ਨੰਬਰ ਦੋ ਫਤਿਹਗੜ੍ਹ ਚੂੜੀਆਂ ਦਾ ਵਾਸੀ ਹਾਂ। ਇਹ ਮੇਰੇ ਫੈਮਿਲੀ ਫਰੈਂਡ ਨੇ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਹੈ। ਇਹ ਵਿਚਾਰਾ ਬੜਾ ਪਰੇਸ਼ਾਨੀ, ਇਹਦੇ ਬੇਟੇ ਨੇ ਗਲਤ ਟੀਕਾ ਲਾ ਲਿਆ ਕਿ ਬਿਮਾਰ ਹੈ, ਮੇਰੀ ਕੋਈ ਮਦਦ ਨਹੀਂ ਕਰਨ ਡਿਆ। ਮੈਂ ਥੋੜੀ ਹੈਲਪ ਕਰਕੇ, ਥੋੜਾ ਮਹੱਲੇ ਵਾਲਿਆਂ ਦਾ ਸਹਿਯੋਗ ਨਾਲ ਉਹਨਾਂ ਕੋਲ ਥੋੜੀ ਹੈਲਪ ਕਰਕੇ ਇਹਨੂੰ ਹਸਪੀਟਲ ਪਹੁੰਚਾਇਆ ਉੱਥੇ, ਪਰ ਇਹ ਬਚ ਨਹੀਂ ਸਕਿਆ। ਇਹ ਪੰਜ ਸੌ ਰੁਪਈਆ ਦਿਹਾੜੀ ਲੈਣ ਵਾਲਾ ਬੰਦਾ, ਤਿੰਨੇ ਬੇਟੇ ਨਸ਼ੇ ਕਰਨ ਦੇ ਆ। ਕੀ ਕਸੂਰ ਸਾਰਾ ਇਹਨਾਂ ਦਾ ਹੀ ਹੈ, ਨਸ਼ੇ ਕਰਨ ਵਾਲਿਆਂ ਦਾ ਹੀ ਹੈ? ਸਰਕਾਰ ਨੂੰ ਸੋਚਣਾ ਚਾਹੀਦਾ, ਨਸ਼ੇ ਕਰਨ ਵਾਲੇ ਤੇ ਜਿਹੜੀ ਅੱਲ੍ਹੜ ਉਮਰ ਆ, ਉਸ ਟਾਈਮ ਬੱਚਿਆਂ ਨੂੰ ਕੋਈ ਯਾਰੀ ਦੋਸਤੀ 'ਚ ਹੀ ਭਰਮਾ ਦਿੰਦੇ ਕਿ ਨਸ਼ਾ ਕਰਕੇ ਵੇਖ, ਇਸ ਤਰ੍ਹਾਂ ਬੱਚੇ ਲੱਗ ਜਾਂਦੇ ਮਗਰ। ਗੌਰਮੈਂਟ ਨੂੰ ਚਾਹੀਦਾ ਕਿ ਕਿ ਨਸ਼ਾ ਛਡਾਊ ਕੇਂਦਰ ਫਤਿਹਗੜ੍ਹ 'ਚ ਹੋਣਾ ਚਾਹੀਦਾ। ਤੁਸੀਂ ਹਸਪੀਟਲ 'ਚ ਜਾ ਕੇ ਬਾਈਟ ਵੇਖੋ ਤੇ ਕਿੰਨੇ ਲਾਈਨਾਂ ਲੱਗੀਆਂ ਹੁੰਦੀਆਂ ਗੋਲੀਆਂ ਵਾਲੀਆਂ। ਜੇਕਰ ਉੱਥੇ ਨਸ਼ਾ ਛਡਾਊ ਕੇਂਦਰ ਹੋਵੇ ਆਪਣੇ ਫਤਿਹਗੜ੍ਹ ਚੂੜੀਆਂ 'ਚ ਤੇ ਬਹੁਤ ਜ਼ਿਆਦਾ ਜਾਨਾਂ ਬਚ ਸਕਦੀਆਂ ਵਾ। ਅਸੀਂ ਵੱਡੇ ਦਿਨ ਤੇ ਜਾਂ ਹੋਰ ਕਿਸੇ ਪ੍ਰੋਗਰਾਮ ਤੇ ਇੰਨੇ ਇੰਨੇ ਲੰਗਰ ਲਾਉਂਦੇ, ਇੰਨਾ ਪੈਸਾ ਖਰਚਣੇ, ਜੇ ਅਸੀਂ ਦੋ ਰੂਹਾਂ ਬਚਾ ਲਈਏ ਉਹ ਪੈਸੇ ਨਾਲ ਦੋ ਬੱਚਿਆਂ ਨੂੰ ਬਚਾ ਲਈਏ, ਦੋ ਜ਼ਿੰਦਗੀਆਂ ਬਚਾ ਲਈਏ, ਇਹੋ ਸਭ ਤੋਂ ਵੱਡਾ ਸਾਡਾ ਫਰਜ਼ ਆ, ਕੰਮ ਆ। ਪ੍ਰਮਾਤਮਾ ਵੱਲੋਂ ਮਿਹਰ ਬਹੁਤ ਹੋਏਗੀ ਜੇ ਆਪਾਂ ਦੋ ਰੂਹਾਂ ਹੀ ਇੰਨੇ ਪੈਸੇ 'ਚ ਚਾਲੀ ਪੰਜਾਹ ਹਜ਼ਾਰ 'ਚ ਬਚਾ ਲਈਏ, ਜੇ ਅਸੀਂ ਇੰਨਾ ਤੇ ਖਰਚਾ ਕਰਨੇ ਆ। ਦੂਜੀ ਗੱਲ ਇਹ ਆ, ਨਸ਼ਾ ਛਡਾਊ ਕੇਂਦਰ ਜ਼ਰੂਰ ਹੋਣਾ। ਗੌਰਮੈਂਟ ਨੂੰ ਚਾਹੀਦਾ ਜਿੰਨੇ ਨਸ਼ਾ ਵੇਚਣ ਵਾਲੇ ਤਸਕਰ ਆ ਉਹਨਾਂ ਨੂੰ ਫੜਨ, ਛੋਟਿਆਂ ਨੂੰ ਨਹੀਂ ਵੱਡਿਆਂ ਨੂੰ ਵੀ ਹੱਥ ਪਾਉਣ। ਜਿੰਨਾ ਕੋਈ ਇੱਕ ਪੁੜੀ ਲੱਭਦੀ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਕੋਈ ਵੱਡਿਆਂ ਨੂੰ ਫੜੋ। ਵੇਖੋ, ਆਹ ਸਾਡਾ ਮਹੱਲਾ ਐਡਾ ਚੌਂਕ ਆ, ਸ਼ਾਮ ਨੂੰ ਉੱਥੇ ਪੂਰੀ ਮਹਿਫਿਲ ਲੱਗੀ ਹੁੰਦੀ ਆ। ਕੋਈ ਪੁਲਿਸ ਨੂੰ ਪੁਲਿਸ ਨੂੰ ਫੋਨ ਕੀ ਕਰਨਾ ਜੀ? ਐਡਾ ਸਰ ਇਨਫੋਰਮ ਗੈਂਗਸਟਰ ਆ, ਨਸ਼ੇ ਵੇਚਣ ਵਾਲੇ ਗੈਂਗਸਟਰ। ਕੌਣ ਕਰੇਗਾ ਫੋਨ? ਫੋਨ ਕਰੋਗੇ ਅਗਲੇ ਦਿਨ ਹੀ ਤੁਹਾਡੇ ਦੁਆਲੇ। ਸਾਡੇ ਐਮਸੀ ਸਾਹਿਬ ਇੱਕ ਦਿਨ ਬੋਲ ਬੈਠਾ ਜੀ, ਯਾਰ ਨਸ਼ਾ ਨਾ ਵੇਚਿਆ ਕਰੋ, ਘਰ ਲਾਮਾ ਚਲਾ ਗਿਆ। ਇੱਥੇ ਐਮਸੀ ਸਾਹਿਬ ਨੇ ਸਲੀਮ, ਵਾਰਡ ਨੰਬਰ ਤੇਰਾਂ ਦੇ ਇੰਚਾਰਜ, ਇਹਨਾਂ ਵਿਚਾਰਿਆਂ ਲਾਮਾ ਦਿੱਤਾ ਕਿ ਇੱਥੇ ਨਾ ਖਲੋਇਆ ਕਰੋ, ਉਹਨਾਂ ਦੇ ਘਰ ਲਾਮਾ ਚਲ ਗਿਆ। ਕੋਈ ਪੰਗਾ ਸਾਹਿਬ ਨਹੀਂ ਲੈ ਸਕਦਾ। ਗ- ਨਸ਼ਾ ਵੇਚਣ ਵਾਲੇ ਗੈਂਗਸਟਰ ਆ, ਉਹਨਾਂ ਦੀ ਪਹੁੰਚ ਹੈਗੀ ਆ। ਇਸ ਕਰਕੇ ਆਪਣਾ ਪੁਲਿਸ ਨੂੰ ਚਾਹੀਦਾ ਕਿ ਇੱਥੇ ਪੱਕਾ ਨਾਕਾ ਲਾਉਣ, ਥੋੜਾ ਧਿਆਨ ਰੱਖਣ, ਤੋਰਾ ਤੋਰੀ ਰੱਖਣ ਤੇ ਤਾਂ ਜੋ ਜੇ ਆਹ ਹੁਣ ਬੱਚਾ ਇੱਕ ਮਰ ਗਿਆ, ਇਹ ਕੌਣ ਜ਼ਿੰਮੇਵਾਰ ਹੈ ਜੀ? ਹੁਣ ਅਸੀਂ ਘਰਦਿਆਂ ਨੂੰ ਜ਼ਿੰਮੇਵਾਰ ਕਹਦੀਏ, ਬੱਚੇ ਨੂੰ ਕਹਦੇ, ਗਵਰਨਮੈਂਟ ਜ਼ਿੰਮੇਵਾਰ ਨਹੀਂ ਇਸ ਚੀਜ਼ ਦੀ? ਇਸ ਮੁਹੱਲੇ 'ਚ ਸਾਲ ਦੇ ਵਿੱਚ ਪੰਜ ਬੱਚੇ ਮਰੇ ਆ ਜੀ ਨਸ਼ੇ ਦੇ ਨਾਲ ਹੀ। ਕੌਣ ਕਾਰਵਾਈ ਸੀ ਕਿ ਹੁਣ ਕਿਤੇ ਕਾਰਵਾਈ ਹੋਏਗੀ? ਇਹ ਮੁੰਡਾ ਮਰ ਗਿਆ, ਕਿਤੇ ਕਾਰਵਾਈ ਹੋਗੀ? ਕੀ ਕਰਨ ਦੀ ਹੈ ਪੁਲਿਸ ਹੁਣ ਦੱਸੋ ਸਾਨੂੰ? ਇਹਦਾ ਇਨਸਾਫ ਕੀ ਹੈ ਬੱਚੇ ਦਾ? ਕਿਹਦੇ ਕੋਲ ਮੰਗੀ? ਇਹ ਸਿਰਫ ਨਸ਼ੇ ਕਰਨ ਵਾਲੇ ਦਾ ਕਸੂਰ ਆ?
ਟੀਕਾ ਲਾਉਂਦੇ ਆ, ਖਾਂਦੇ, ਉਹਨਾਂ ਤੇ ਕੋਈ ਪਰਚਾ ਨਾ ਕਰਨ। ਜਿੰਨਾ ਚਿਰ ਮੋਹ ਤੇ ਬੇਰ ਨਾ ਜਾਣ, ਉਹਨਾਂ ਚਿਰ ਪਰਚਾ ਨਾ ਕੱਟ ਕੇ ਛੇਤੀ ਨਾਲ ਜੇਲ੍ਹ ਦੇ ਵਿੱਚ ਸੁੱਟਣ। ਇਹ ਵੇਖਣ ਕਿ ਬੱਚੇ ਇਹ ਕੰਮ ਕਰਦੇ ਆ, ਨਸ਼ਾ ਵੇਚਦੇ ਆ।
ਬੰਦੇ ਪੀਣ ਵਾਲੇ ਫੜਦੇ ਆ, ਵੇਚਣ ਵਾਲੇ ਕਿਉਂ ਨਹੀਂ ਫੜਦਾ ਕੋਈ?
ਇਸ ਤਰ੍ਹਾਂ ਕਰਦੇ ਆ। ਇਹ ਪਹਿਲੀਆਂ ਚ ਪਰਚਾ ਗਾੜੀ ਕੱਟਿਆ ਹੁੰਦਾ ਇਹਨਾਂ ਨੇ।
ਸਰਕਾਰ ਕੋ ਸਰਕਾਰ
ਖਾਣ ਵਾਲਿਆਂ ਨੇ ਸਿਰਫ।
ਲੈ ਕੇ ਵੀ ਹਨਾ ਪਰਚਾ ਕੱਟੇ ਫਿਰ ਵੀ।
ਸਰਕਾਰ ਕੋ ਹੱਥ ਜੋੜ ਕੇ ਅਪੀਲ ਆ, ਅਸੀਂ ਇੱਥੇ ਇੱਕ ਸੁਸਾਇਟੀ ਬਣਾਉਂਦੇ ਆ ਜਿਸ ਦੇ ਵਿੱਚ ਅਸੀਂ ਸਾਰੇ ਬੱਚੇ, ਜਿਵੇਂ ਕਮ ਸੇ ਕਮ ਇੱਥੇ ਸੌ ਡੇਢ ਸੌ ਮੁੰਡਾ ਹੈਗਾ ਜਿਹੜਾ ਨਸ਼ਾ ਕਰਦਾ, ਸਰਕਾਰ ਸਾਡੀ ਮਦਦ ਕਰੇ। ਅਸੀਂ ਆਪਣੀ ਇੱਕ ਸੁਸਾਇਟੀ ਬਣਾਉਂਦੇ ਆ, ਜਿਹੜੀ ਸੁਸਾਇਟੀ ਬਣੇਗੀ ਉਹ ਇਸ ਤਰ੍ਹਾਂ ਦੇ ਬੱਚਿਆਂ ਨੂੰ ਚੁੱਕ ਚੁੱਕ ਕੇ ਉਹ ਨਸ਼ਾ ਛੁਡਾਊ ਕੇਂਦਰ 'ਚ ਪਹੁੰਚਾਏ। ਸਰਕਾਰ ਇਹੋ ਜਿਹਾ ਕੋਈ ਸਾਡੇ ਮੁਹੱਲੇ 'ਚ ਇੱਕ ਸੁਸਾਇਟੀ ਬਣਾ ਦੇ ਜਾਂ ਅਸੀਂ ਖੁਦ ਬਣਾ ਲੈਨੇ, ਸਾਡੀ ਹੈਲਪ ਕਰੇ ਕਿ ਥੋੜਾ ਖਰਚਾ ਦੇ ਕਿ ਜਿਹੜਾ ਅਸੀਂ ਉੱਥੇ ਤੱਕ ਪਹੁੰਚਾ ਦਈਏ। ਇੱਥੇ ਤੇ ਮਾਂ ਪਿਓ ਕੋ ਪੰਜ ਸੌ ਰੁਪਇਆ ਦਿਹਾੜੀ ਲੈਂਦੇ, ਰਾਤ ਨੂੰ ਰੋਟੀ ਖਾਣ ਦਾ ਨਹੀਂ ਪਤਾ ਕਿ ਅੱਜ ਮਿਲਣੀ ਕਿ ਨਹੀਂ ਮਿਲਣੀ। ਉਹ ਨਸ਼ਾ ਛਡਾਊ ਚ ਇੰਨੇ ਪੈਸੇ ਕਿੱਥੋਂ ਲਾ ਦੇਣਗੇ ਜੀ? ਸਾਰਿਆਂ ਨੂੰ ਧੰਨਵਾਦ।
ਤਿੰਨ ਭਰਾ ਹੈ। ਹਾਂਜੀ ਹਾਂਜੀ, ਤਿੰਨੇ ਭਰਾ ਕਰਦੇ।
ਤੇ ਤੋਂ ਜਿਹੜਾ ਜਿਹਦੀ ਡੈਥ ਹੋਈ ਆ, ਉਹਦਾ ਕੀ ਨਾਮ?
ਵਿਸ਼ਾਲ।
ਕਿਸ ਤਰ੍ਹਾਂ ਹੋਈ?
ਟੀਕੇ ਲਾ ਕੇ ਆਇਆ। ਨ- ਨਸ਼ੇ ਕਰਕੇ। ਨਹੀਂ ਨਹੀਂ, ਮੈਂ ਨਹੀਂ ਇਹਦੇ ਨਾਲ।
ਵੱਖਰਾ ਲਾਉਣਾ ਹੈ?
ਹਾਂਜੀ।
ਇਹ ਵੀ ਤੇਰਾ ਭਰਾ?
ਆ ਵੀ ਭਰਾ।
ਇਹ ਵੀ ਨਸ਼ਾ ਕਰਦਾ?
ਇਹ ਟੀਕੇ ਨਹੀਂ ਲਾਉਂਦਾ, ਇਹ ਗੋਲੀ ਲਾਉਂਦਾ।
ਤੂੰ ਗੋਲੀ ਪੁੱਤ ਲਾਉਂਦਾ ਉਹ ਵੀ ਹਸਪਤਾਲ ਵਾਲੀ
ਭਾਜੀ, ਮੇਰੇ ਤਿੰਨ ਬੇਟੇ ਆ। ਇਹ ਬੇਟੇ ਨੇ ਗਲਤ ਨ- ਟੀਕਾ ਲਾ ਲਿਆ ਸੀ ਤੇ ਉਹਦੇ ਕਾਰਨ ਇਹਦੀ ਮੌਤ ਹੋ ਗਈ ਆ। ਬਹੁਤ ਨਸ਼ਾ ਕਰਦਾ ਸੀ ਪਤਾ।
ਜੇ ਆ ਦੋ ਬੇਟੇ?
ਇਹ ਵੀ ਕਰਦੇ ਆ ਜੀ, ਇਹ ਵੀ ਕਰਦੇ ਨਸ਼ਾ, ਇਹ ਵੀ ਟੀਕੇ ਲਾਉਂਦੇ ਆ। ਪਰ ਇਹ ਤਿੰਨ ਬੇਟੇ, ਠੀਕ ਹੈ ਜੀ, ਤਿੰਨੇ ਨੇ ਨਸ਼ਾ ਕਰਦੇ ਜੇ, ਬਹੁਤ ਜ਼ਿਆਦਾ ਕਰਦਾ। ਉਹਦੇ ਗਲਤ ਟੀਕਾ ਲੱਗਾ, ਉਹ ਸਾਰਾ ਮਤਲਬ ਸੁੱਜ ਫੁੱਲ ਗਿਆ ਜੇ। ਬਾਅਦ ਚ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ ਸੀ, ਘਰ ਉਹਦਾ ਲਾ- ਪਿਆ ਰਿਹਾ ਜੀ। ਬਾਅਦ ਚ ਕਹਿੰਦੇ ਹੈਲਪ ਕੀਤੀ ਤੇ ਫਿਰ ਖੜਿਆ ਉੱਥੇ। ਪੰਜ ਸੌ ਰੁਪਇਆ ਮੈਂ ਦਿਹਾੜੀ ਲੈਂਦਾ ਜੇ।
ਤੇ ਪੁਲਿਸ ਕੋਲ ਗਏ ਸੀ ਤੁਸੀਂ ਵੀ ਇਸ ਤਰ੍ਹਾਂ ਨਸ਼ੇ ਕਰਦੇ ਆ ਲੋਕ ਜਾਂ ਪੁਲਿਸ ਕੋਲ?
ਨਾ, ਪੁਲਿਸ ਕੋ ਨਹੀਂ ਗਏ।
ਪੁਲਿਸ ਨੇ ਕੀ ਕਰਨਾ ਹੈ? ਜਿਹੜੇ ਲਾਉਂਦੇ ਉਹਨਾਂ ਨੂੰ ਲੈ ਜਾਂਦੇ, ਜਿਹੜੇ ਵੇਚਦੇ ਉਹਨਾਂ ਨੂੰ ਫੜਦੇ ਨਹੀਂ।
ਕੀ ਚਾਹੁੰਦੇ ਕੀ?
ਅਸੀਂ ਇਹੋ ਚਾਹੁੰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਚਾਹਣਾ ਕਿ ਹੁਣ ਆਹ ਜੋੜੀ ਬਾਜੇ।
ਅਸੀਂ ਇਹੀ ਕਹਿੰਦੇ ਆ, ਤਿੰਨ ਮਹੀਨੇ ਜਦੋਂ ਲੋਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਅਹ, ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪਾਬੰਦੀ ਲਾਉਂਦੇ? ਘਰ ਘਰ ਨਸ਼ਾ ਵਿਕਾਂਦੇ ਆ। ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਦੀ ਨਹੀਂ। ਜਿਸ ਦਿਨ ਆ ਬੱਚਾ ਫੜਿਆ ਗਿਆ ਸੀ, ਇਹਨੂੰ ਪੁੱਛੋ, ਇਹਦੇ ਕੋਲੋਂ ਇਹਨਾਂ ਕੋਲ ਇੱਕ ਰੁਪਈਆ ਨਹੀਂ ਸੀ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛੁਡਵਾਇਆ ਸੀ ਤੇ ਕਿਸ ਤਰ੍ਹਾਂ ਨਹੀਂ ਛੁਡਵਾਇਆ। ਫੜਿਆ ਗਿਆ ਸੀ। ਤੇ ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲੇ ਜਾਣ ਤੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ, ਨਸ਼ਿਆਂ ਦੇ ਵਿੱਚ ਨਾ। ਕਿਹੜੀ ਗੱਲੋਂ ਨਸ਼ਿਆਂ ਤੇ ਲੱਗਣ ਦੇ? ਕੰਮ ਤੇ ਕੋਈ ਪੰਜਾਬ ਨੇ ਇਹ ਸਰਕਾਰ ਨੇ ਖੋਲਿਆ ਨਹੀਂ ਆ। ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ, ਬਸ ਉਹ ਆਪਣਾ ਢਿੱਡ ਭਰਦੀ ਆ, ਵੋਟਾਂ ਪਵਾ ਲੈਂਦੇ ਆ। ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ, ਬਾਅਦ ਵਿੱਚ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ, ਕਿਸੇ ਗਰੀਬ ਨੂੰ ਪੁੱਛਦੇ ਨਹੀਂ। ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ ਉਹਦੇ ਘਰ ਦੀ ਦਲੀਜ ਨਹੀਂ ਟੱਪਦੇ। ਪੁੱਛ ਲਓ ਇਹਨਾਂ ਨੂੰ, ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ।
ਦੋ, ਚਲੋ।
ਹਾਂਜੀ ਸਰ, ਅ, ਫਤਿਹਗੜ੍ਹ ਚੂੜੀਆਂ ਵਾਰਡ ਨੰਬਰ ਦੋ 'ਚ ਵਿਸ਼ਾਲ ਨਾਮਕ ਵਿਅਕਤੀ ਤੇ ਮੌਤ ਹੋਈ ਤੇ ਉਹਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹ ਅ, ਨਸ਼ੇ ਨਾਲ ਮੌਤ ਹੋਈ ਹੈ ਜੀ।
ਹਾਂਜੀ, ਮੈਨੂੰ ਵੀ ਹੁਣੇ ਵੈਰੀਫਾਈ ਕੀਤਾ, ਇਹਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ। ਜੋ ਤੁਸੀਂ ਦੱਸਿਆ ਦਸ ਕੁ ਮਿੰਟ ਪਹਿਲਾਂ ਵੈਰੀਫਾਈ ਕੀਤਾ, ਇਹ ਵਿਸ਼ਾਲ ਮੁੰਡਾ, ਇਹਦੀ ਹਸਪੀਟਲ 'ਚ ਡੈਥ ਹੋਈ ਆ ਤੇ ਮੈਂ ਪਤਾ ਵੀ ਕਰਾਇਆ ਕੁਝ ਬੰਦਿਆਂ ਕੋਲ, ਇਹ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਤੇ ਹਸਪੀਟਲ 'ਚ ਇਹਦੀ ਕੱਲ੍ਹ ਦੀ ਡੈਥ ਹੋਈ ਹੈ।
ਅ, ਸਰ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਹੈ?
ਨਹੀਂ, ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ ਜੀ, ਜ਼ਰੂਰ ਕਾਰਵਾਈ ਕਰ ਰਹੇ ਹਾਂ। ਬਾਕੀ ਨਸ਼ੇ ਦੇ ਖਿਲਾਫ ਅਸੀਂ ਲਗਾਤਾਰ ਪਰਚੇ ਦੇ ਰਹੇ ਹਾਂ ਜੀ। ਜਿਹੜਾ ਵੀ ਗੱਲ ਸਾਹਮਣੇ ਆਉਂਦੀ ਆ, ਉਹ ਕਾਨੂੰਨੀ ਤੌਰ ਤੇ ਕਾਰਵਾਈ ਕਰਕੇ ਅੰਦਰ ਭੇਜਿਆ ਜਾ ਰਿਹਾ ਜੀ।
ਅ, ਸਰ, ਉਹਨਾਂ ਦਾ ਕਹਿਣਾ ਕਿ ਇੱਥੇ ਵੇਚਣ ਵਾਲਿਆਂ ਤੇ ਨਹੀਂ ਕਾਰਵਾਈ ਹੋਵੇ।
ਨਹੀਂ, ਜਿੰਨੇ ਵੀ ਲਗਾਤਾਰ ਵੇਖੋ, ਜਦੋਂ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ, ਉਹਨੂੰ ਉਹਦੇ ਤੇ ਪਰਚਾ ਦੇ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਅੰਦਰ ਦਿੱਤਾ ਜਾ ਰਿਹਾ। ਜਿਹੜਾ ਕੋਈ ਪੀਣ ਵਾਲਾ ਵਾ ਜਾਂ ਉਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਵੀ ਕਰਾਇਆ ਜਾ ਰਿਹਾ। ਇਹ ਪ੍ਰੋਸੈਸ ਲਗਾਤਾਰ ਚੱਲ ਜਾਰੀ ਹੈ ਜੀ।
ਸਰ, ਉਹ ਤਾਂ ਕਹਿ ਰਹੇ ਸੀ ਕਿ ਉਹਨਾਂ ਦੇ ਦੋ ਬੇਟੇ ਹੋਰ ਆ, ਉਹ ਵੀ ਕਰਦੇ ਆ ਨਸ਼ਾ, ਪੁਲਿਸ ਉਹਨਾਂ ਨੂੰ ਕਰਾਊਗੀ ਦੀ ਅ, ਦਾਖਲ ਜੀ?
ਜ਼ਰੂਰ ਜੀ, ਅਸੀਂ ਇਹਨਾਂ ਨੂੰ ਅੱਜ ਹੀ ਕਰਵਾ ਕੇ, ਵੈਰੀਫਾਈ ਕਰਾ ਕੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਜਾਏਗਾ।
ਧੰਨਵਾਦ।